ਸਤਿ ਸ਼੍ਰੀ ਅਕਾਲ, Meva Baba ਪੇਜ ਦੇਖ ਰਹੇ ਸਾਰੇ ਹੀ ਸਾਡੇ ਦਰਸ਼ਕ ਵੀਰਾਂ ਦਾ। ਦਰਸ਼ਕੋ, ਅੱਜ ਤੁਹਾਨੂੰ ਸੈਰ ਕਰਵਾਉਣ ਜਾ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਕਿੰਨੌਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਚਿਤਕੁਲ ਦੀ। ਚਿਤਕੁਲ ਇੱਕ ਛੋਟਾ ਜਿਹਾ ਪਿੰਡ ਹੈ ਤੇ ਇਹ ਭਾਰਤ ਚੀਨ ਦਰਮਿਆਨ ਆਖਰੀ ਪਿੰਡ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹਦੀ ਹਾਈਟ ਕਰੀਬ 11,320 ਫੁੱਟ ਦੀ ਉਚਾਈ ਤੇ ਇਹ ਪਿੰਡ ਵਸਿਆ ਹੋਇਆ ਤੇ ਵਾਤਾਵਰਨ ਬਹੁਤ ਹੀ ਵਧੀਆ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਭਾਰਤ ਤੇ ਤਿੱਬਤ ਦੇ ਵਿੱਚ ਜਿਹੜਾ ਵਪਾਰ ਹੁੰਦਾ ਸੀ, ਉਹ ਇਸ ਰਸਤੇ ਦੇ ਜ਼ਰੀਏ ਹੁੰਦਾ ਸੀਗਾ। ਤੇ ਲੋਕੇਸ਼ਨ ਬਹੁਤ ਵਧੀਆ, ਬਸਪਾ ਦਰਿਆ ਹੈ ਜਿਹੜਾ, ਉਹਦੇ ਜਮਾਂ ਐਨ ਕੰਢੇ ਤੇ ਇਹ ਪਿੰਡ ਵਸਿਆ ਹੋਇਆ ਤੇ ਬਸਪਾ ਵੈਲੀ ਦਾ ਇੱਕ ਬਹੁਤ ਹੀ ਖੂਬਸੂਰਤ ਪਿੰਡ ਹੈ। ਇਹ ਬਸਪਾ ਨਦੀ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਕਰੀਬ ਇੱਥੋਂ 25-30 ਕਿਲੋਮੀਟਰ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਰਲ ਜਾਂਦੀ ਹੈ। ਜ਼ਿਆਦਾਤਰ ਜਿਹੜੇ ਇੱਥੇ ਯਾਤਰੀ ਆਉਂਦੇ, ਉਹ ਬਾਹਰਲੇ ਦੇਸ਼ਾਂ ਤੋਂ ਵੀ ਬਹੁਤ ਵਿਜ਼ਿਟ ਕਰਦੇ ਨੇ। ਤੇ ਵਿਜ਼ਿਟ ਕਰਨ ਦਾ ਪਰਪਸ ਕੀ ਹੈ? ਇੱਥੋਂ ਦਾ ਬਹੁਤ ਹੀ ਅਨੁਕੂਲ ਵਾਤਾਵਰਨ, ਠੰਡਾ ਵਾਤਾਵਰਨ। ਗਰਮੀਆਂ ਦੀ ਅੱਜ ਜੂਨ ਮਹੀਨੇ ਦੀ 23 ਤਰੀਕ ਹੋ ਚੁੱਕੀ ਹੈ। 23 ਤਰੀਕ ਦੇ ਵਿੱਚ ਟੈਂਪਰੇਚਰ ਤੁਹਾਨੂੰ ਦੱਸ ਦਈਏ ਕਿ ਰਾਤ ਦਾ ਟੈਂਪਰੇਚਰ ਇੱਥੇ ਕਰੀਬ 6 ਡਿਗਰੀ ਸੀ ਤੇ ਦਿਨ ਦਾ ਰਹੇਗਾ ਕਰੀਬ 10 ਤੋਂ 11 ਡਿਗਰੀ। ਇੱਥੋਂ ਦੇ ਜਿਹੜੇ ਲੋਕਲ ਵਸਨੀਕ ਬਹੁਤ ਸਾਦੇ, ਸਿੰਪਲ ਤੇ ਦਰਸ਼ਕਾਂ ਦੀ ਅਟਰੈਕਸ਼ਨ ਦਾ ਕਾਰਨ ਇੱਥੋਂ ਦਾ ਮੌਸਮ, ਬਹੁਤ ਹੀ ਉੱਚ ਦਰਜੇ ਦੀ ਹਵਾ, ਜਲਵਾਯੂ, ਪੌਣ ਪਾਣੀ ਤੁਸੀਂ ਦੇਖ ਸਕਦੇ ਹੋ। ਇਹ ਚਾਰੇ ਪਾਸੇ ਜਿਹੜੀ ਸਰਾਊਂਡਿੰਗ ਹੈ, ਬਹੁਤ ਹੀ ਦਿਲ ਨੂੰ ਖਿੱਚਦੀ ਹੈ, ਦਿਲ ਨੂੰ ਟੁੰਬਦੀ ਹੈ। ਜਿਹੜੀ ਹਵਾ, ਪਾਣੀ ਦੀ ਕਲ-ਕਲ ਤੁਸੀਂ ਸੁਣ ਸਕਦੇ ਹੋ, ਉਹ ਮਨ ਨੂੰ ਮੋਹ ਲੈਂਦੀ ਹੈ। ਚਿਤਕੁਲ ਦੀ ਦੂਰੀ ਕੁਝ ਕੁ ਸਟੇਸ਼ਨਾਂ ਤੋਂ ਤੁਹਾਨੂੰ ਦੱਸ ਰਿਹਾ ਕਿ ਜੇਕਰ ਆਪਣੀ ਰਾਜਧਾਨੀ ਤੋਂ ਦੇਖੀਏ ਤਾਂ ਕਰੀਬ 570 ਕਿਲੋਮੀਟਰ ਦੀ ਦੂਰੀ ਹੈ। ਜਿਹੜੀ ਪੰਜਾਬ ਦੀ ਜੇ ਰਾਜਧਾਨੀ ਚੰਡੀਗੜ੍ਹ ਤੋਂ ਦੱਸ ਦੇਵਾਂ ਤਾਂ 350 ਦੇ ਕਰੀਬ ਹੈ ਇਹਦੀ ਦੂਰੀ। ਤੇ ਇੱਕ ਸਾਂਗਲਾ ਵੈਲੀ, ਸਾਂਗਲਾ ਵੈਲੀ ਤੋਂ ਕਰੀਬ ਇਹਦੀ ਡਿਗਰੀ ਹੈਗੀ, ਜਿਹੜੀ ਦੂਰੀ ਹੈਗੀ ਹੈ, ਕਰੀਬ ਕਰੀਬ 28 ਕੁ ਕਿਲੋਮੀਟਰ ਦੀ ਹੈ। ਖਿੱਚ ਦਾ ਕਾਰਨ ਬਸਪਾ ਰਿਵਰ ਹੈ, ਜਿਹੜਾ ਚਿਤਕੁਲ ਦੇ ਨਾਲ ਹੈ। ਤੇ ਜਿਹੜੀਆਂ ਵੁਡਨ ਹਟਸ ਨੇ ਚਿਤਕੁਲ ਦੇ ਵਿੱਚ, ਉਹ ਵੀ ਬਹੁਤ ਵਧੀਆ ਖਿੱਚ ਦਾ ਕਾਰਨ ਨੇ। ਤੇ ਜਿਹੜਾ ਇਹਦੀ ਸ਼ਾਮ ਦਾ ਜਿਹੜਾ ਸੀਨ ਹੈ, ਜਿਹੜਾ ਇਹਦਾ ਸਨਸੈਟ ਵਿਊ ਹੈ, ਉਹ ਵੀ ਬਹੁਤ ਹੀ ਲੋਕਾਂ ਨੂੰ ਟੁੰਬਦਾ ਹੈ। ਠੀਕ ਹੈ, ਇੱਥੋਂ ਦੇ ਲੋਕਾਂ ਦੇ ਮੁੱਖ ਧੰਦਾ ਜਿਹੜਾ ਇੱਥੋਂ ਦੇ ਛੋਟੇ ਛੋਟੇ ਖੇਤ ਨੇ, ਉਹਨਾਂ ਦੇ ਵਿੱਚ ਕੰਮ ਕਰਨਾ, ਪਸ਼ੂਆਂ ਨੂੰ ਚਰਾਉਣਾ ਤੇ ਸਿੰਪਲ ਜਿਹੀ ਜ਼ਿੰਦਗੀ ਜਿਹੜੀ ਹੈ ਬਤੀਤ ਕਰਦੇ ਨੇ।
ਭਾਰਤ ਤੇ ਜਿਹੜਾ ਚੀਨ ਦੇ ਵਿੱਚ, ਤਿੱਬਤ ਦੇ ਵਿੱਚ ਜਿਹੜਾ ਵਪਾਰ ਦਾ ਇੱਕ ਮੁੱਖ ਜਿਹੜਾ ਮਾਰਗ ਸੀਗਾ, ਇਹੀ ਰਸਤਾ ਸੀਗਾ। ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਜ਼ਿਆਦਾ ਦੂਰ ਨਹੀਂ ਵਿਜ਼ਿਟ ਕੀਤਾ ਜਾਂਦਾ। ਜਦੋਂ ਅਸੀਂ ਚਿਤਕੁਲ ਪਹੁੰਚਦੇ ਹਾਂ, ਚਿਤਕੁਲ ਤੋਂ ਕਰੀਬ 4 ਕਿਲੋਮੀਟਰ ਦੀ ਦੂਰੀ ਤੇ ਇੰਡੋ ਤਿੱਬਤੀਅਨ ਜਿਹੜੀ ਪੁਲਿਸ ਫੋਰਸ ਆ, ਲੱਗੀ ਹੋਈ ਹੈ, ਬਾਰਡਰ ਕ੍ਰਾਸ ਕਰਕੇ ਜਾਣ ਦਿੰਦੇ ਨੇ। ਉਸ ਤੋਂ 4 ਕਿਲੋਮੀਟਰ ਅੱਗੇ ਇੱਕ ਬਹੁਤ ਹੀ ਸੋਹਣਾ ਗਰਾਊਂਡ ਹੈ, ਜੋ ਕਿ ਤੁਹਾਨੂੰ ਮੋਹ ਲਵੇਗਾ, ਤੁਹਾਡਾ ਮਤਲਬ ਕਿ ਸਾਰੀ ਥਕਾਵਟ ਦੂਰ ਕਰ ਸਕਦਾ ਹੈ। ਇੱਥੋਂ ਦੇ ਜਿਹੜੇ ਆਸੇ-ਪਾਸੇ ਦੇ ਜਿਹੜੇ ਪਹਾੜ ਨੇ, ਉਹ ਤੁਹਾਡੀਆਂ ਅੱਖਾਂ ਨੂੰ ਬਹੁਤ ਜ਼ਿਆਦਾ ਸਕੂਨ ਦੇਣਗੇ। ਜੋ ਹਟਸ ਬਣੀਆਂ ਹੋਈਆਂ ਨੇ, ਜੋ ਟੈਂਟ ਹਾਊਸ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਬਸਪਾ ਦਰਿਆ ਦਾ ਜੋ ਸੀਨ ਹੈ, ਜੋ ਤੁਹਾਨੂੰ ਦਿਖਾ ਰਹੇ ਹਾਂ। ਤੇ ਬਹੁਤ ਜ਼ਿਆਦਾ ਕੰਸਟਰਕਸ਼ਨ ਵੀ ਚੱਲ ਰਹੀ ਹੈ ਇੱਥੇ ਵੱਡੇ ਪੱਧਰ ਤੇ। ਮੁਸ਼ਕਲ ਜ਼ਿੰਦਗੀ ਤਾਂ ਜ਼ਰੂਰ ਹੁੰਦੀ ਹੈ, ਪਰ ਨਾਲ ਨਾਲ ਸਕੂਨ ਵੀ ਬਹੁਤ ਹੈ। ਹਮੇਸ਼ਾ ਅਸੀਂ ਇਹ ਦੇਖਦੇ ਹਾਂ ਕਿ ਜਿੱਥੇ ਜ਼ਿੰਦਗੀ ਮੁਸ਼ਕਲ ਹੋਊਗੀ ਤੇ ਸਕੂਨ ਵੀ ਉੱਥੇ ਓਨਾ ਹੀ ਜ਼ਿਆਦਾ ਹੋਵੇਗਾ। ਤੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ Meva Baba ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਜ਼ਰੂਰ ਕਰੋ।